ਜਿਨ੍ਹਾਂ ਲੋਕਾਂ ਨੂੰ ਕਬਜ਼ ਹੈ, ਗੈਸ ਹੈ, ਤੇਜ਼ਾਬ ਹੈ, ਐਸਿਡਿਟੀ ਹੈ, ਪੂਰਾ ਪੇਟ ਉਹਨਾਂ ਦਾ ਸਵੇਰ ਨੂੰ ਸਾਫ਼ ਨਹੀਂ ਹੁੰਦਾ, ਦੋਸਤੋ ਆਹ ਜਿਹੜੇ ਮੇਰੇ ਹੱਥਾਂ ਦੇ ਵਿੱਚ ਨੇ ਡੰਡੇ ਜੇ, ਤਾਂ ਤੁਸੀਂ ਇਹ ਵਰਤ ਲਓ, ਬਹੁਤ ਹੀ ਜ਼ਿਆਦਾ ਫਾਇਦੇ ਨੇ। ਪੇਟ ਸਾਫ਼ ਹੋਣ ਲੱਗ ਜੂ, ਕਬਜ਼, ਗੈਸ, ਤੇਜ਼ਾਬ, ਐਸਿਡਿਟੀ, ਲੀਵਰ ਦੀ ਪ੍ਰੋਬਲਮ ਹੈ, ਪੇਟ ਦਾ ਮੋਟਾਪਾ ਆਇਆ ਹੋਇਆ ਜਾਂ ਜਿੰਨੀਆਂ ਵੀ ਪ੍ਰੋਬਲਮਾਂ ਨੇ ਤੁਹਾਡੀਆਂ ਸਾਰੀਆਂ ਹੋ ਜਾਣਗੀਆਂ। ਸ਼ੂ ਮੰਤਰ ਇਸ ਪੌਦੇ ਨੂੰ ਚੰਗੀ ਤਰ੍ਹਾਂ ਦੇਖ ਲਓ, ਇਹ ਚੀਜ਼ ਨੂੰ ਚੰਗੀ ਤਰ੍ਹਾਂ ਦੇਖ ਲਓ। ਇਹਦਾ ਨਾਂ ਹੈ ਅਮਲਤਾਸ। ਇਹ ਆਮ ਪਹਾੜਾਂ ਦੇ ਵਿੱਚ ਵੀ ਹੁੰਦਾ, ਆਮ ਆਪਣੇ ਪੰਜਾਬ ਦੇ ਵਿੱਚ ਵੀ ਹੁੰਦਾ। ਇਹ ਪਹਿਲਾਂ ਹਰੇ ਰੰਗ ਦਾ ਹੁੰਦਾ ਗਾ, ਸੁੱਕ ਕੇ ਇਹ ਕਾਲੇ ਰੰਗ ਦਾ ਹੋ ਜਾਂਦਾ, ਇਸ ਤਰ੍ਹਾਂ ਦਾ ਹੁੰਦਾ, ਲੰਬੀ ਲੰਬੀਆਂ ਡੰਡੀਆਂ ਜਿਹਾ ਇਹਨੂੰ ਲੱਗਦੀਆਂ ਨੇ, ਫਲੀਆਂ ਕਹਿ ਸਕਦੇ ਹਾਂ ਆਪਾਂ। ਦੋਸਤੋ, ਇਹਨੂੰ ਕਰਨਾ ਕੀ ਆ, ਤੁਸੀਂ ਚੰਗੀ ਤਰ੍ਹਾਂ ਬੂਟਾ ਤੁਸੀਂ ਦੇਖ ਲਓ, ਇਹਦੀ ਪਹਿਚਾਣ ਦੇਖ ਲਓ। ਆਮ ਲੱਗੇ ਹੁੰਦੀਆਂ ਨੇ ਹਰੇ ਰੰਗ ਦੀਆਂ ਤੇ ਇਹ ਕਾਲੇ ਰੰਗ ਦੀਆਂ ਤੁਸੀਂ ਵਰਤਣੀਆਂ ਨਹੀਂ ਜਦੋਂ ਸੁੱਕ ਗਈਆਂ। ਤਾਂ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ, ਜਿਵੇਂ ਆਪਾਂ ਦੋ ਗਲਾਸ ਪਾਣੀ ਦੇ ਪਾ ਲਏ, ਜਦੋਂ ਆਪਣਾ ਡੇ ਅੱਧਾ ਗਲਾਸ ਰਹਿ ਗਿਆ ਤਾਂ ਉਹਦੇ ਵਿੱਚ ਇਹ ਲੇਸ ਜੀ ਬਣ ਜੂਗੀ, ਲੇਟੀ ਜੀ ਵਾਂਗੂ। ਠੀਕ ਹੈ, ਜਦੋਂ ਬਣ ਗਈ ਲੇਟੀ ਜੀ ਵਾਂਗੂ ਤਾਂ ਇਹਨੂੰ ਸਵੇਰੇ ਖਾਲੀ ਪੇਟ ਲੈ ਲਓ ਤੇ ਤੁਹਾਡਾ ਪੇਟ ਸਾਫ਼ ਹੋਣਾ ਸ਼ੁਰੂ ਕਰ ਦੂ। ਸਾਡੇ ਪੇਜ ਨੂੰ ਲਾਈਕ ਫੋਲੋ ਜ਼ਰੂਰ ਕਰੋ ਤੇ ਬਾਕੀ ਕਮੈਂਟ ਕਰਕੇ ਦੱਸਿਓ ਅਸੀਂ ਅਗਲੀਆਂ ਵੀਡੀਓ ਕਿਹੜੇ ਟੌਪਿਕ ਤੇ ਬਣਾਈਏ ਤੇ ਸਾਨੂੰ ਤੁਸੀਂ ਸਹਿਯੋਗ ਦਿਓ। Thank you, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।